ਪ੍ਰੇਮ ਸਿੰਘ ਚੰਦੂਮਾਜਰਾ, ਝੂਠ ਨਾ ਬੋਲੋ, ਤਖਤ ਤੇ ਝੂਠ ਨਾ ਬੋਲੋ। ਤਾਂ ਹਮਾਇਤ ਕੀਤੀ ਹੈ ਜਿਨ੍ਹਾਂ ਨੇ ਫੈਸਲਿਆਂ ਦੀ, ਅਖਬਾਰਾਂ 'ਚ ਖਬਰਾਂ ਨੇ, ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਐਗਜ਼ੈਕਟਿਵ ਮੈਂਬਰ ਪ੍ਰੋੜਤਾ ਕਰਨ ਲਈ ਸੱਦੇ ਗਏ। ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਕਿਤੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਮੈਂ- ਮੇਰਾ ਬਿਆਨ ਨਹੀਂ ਹੈ, ਉਹ ਵੀ ਉਹ ਵੀ ਦਫ਼ਤਰ ਵੱਲੋਂ ਜਾਰੀ ਹੋਇਆ ਸੀ।
ਖਬਰਾਂ ਨੇ।
ਮੇਰਾ ਇੱਕ ਥਾਂ ਤੇ ਦਾਖਲ ਕਰਾ ਕੇ ਦਿਖਾ ਦਿਓ।
ਗੁਰੂ ਹਰਗੋਬਿੰਦ
ਮੈਂ ਨਾ ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜੋ ਕਹਿੰਦਾ, ਮੈਂ ਨਾ ਦਖਲ ਕੀਤੀ, ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਦਾ ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡੈਮ ਕੀਤਾ ਸੀ।
ਸਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੂੰ ਕਹਿੰਦਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਿ ਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ ਇਹ ਬਿਲਕੁਲ ਮੈਂ ਜਥੇਦਾਰ ਸਾਹਿਬ ਸਾਹਮਣੇ ਹੋ ਕੇ ਕਹਿਣਾ, ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਦਾ।
ਆਈ ਸਾਹਮਣੇ ਹੋ, ਸਾਹਮਣੇ ਆਓ।
ਮੇਰਾ ਬਲਕਿ ਬਿਆਨ ਲਾਤਾ ਸੀ, ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਉਂਗਲ ਨਹੀਂ ਕਰਨੀ, ਉਂਗਲ ਨਹੀਂ ਕਰਨੀ।
ਮੇਰੇ ਕਿਸੇ ਮੇਰੇ ਕਿਸੇ ਤਰ੍ਹਾਂ ਵੀ ਨਾ ਕਿਸੇ ਦਫ਼ਤਰ ਤੇ ਨਾ ਕੋਈ ਮੈਂ ਬਿਆਨ ਦਿੱਤਾ। ਮੇਰਾ ਕਿਸੇ ਦਫ਼ਤਰ ਵੱਲੋਂ ਬਿਆਨ ਲਾਤਾ, ਮੈਂ ਦੂਜੇ ਦਿਨ ਹੀ ਨੋਟਿਸ ਲਿਆ, ਬਲਕਿ ਉਹਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਉਹਦੀ ਹਮਾਇਤ ਕਰਦਾ।
ਡੇਰਾ ਮੁਖੀ ਨੂੰ ਮੁਆਫੀ ਦੂਰ ਅੰਦੇਸ਼ੀ ਵਾਲਾ ਫੈਸਲਾ ਚੰਦੂਮਾਜਰਾ। ਆ ਬਿਆਨ ਆ ਤੁਹਾਡਾ।
ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਕਹਿਣਾ, ਮੈਂ ਕੋਈ ਇਹ ਬਿਆਨ ਆਪ ਨਹੀਂ ਸੀ ਦਿੱਤਾ। ਮੇਰਾ ਬਿਆਨ ਮੈਂ ਬਾਰ-ਬਾਰ ਕਹਿਣਾ ਜੀ ਦਫ਼ਤਰ ਵੱਲੋਂ ਲਗਾਇਆ, ਬਲਕਿ ਦੂਜੇ ਦਿਨ ਮੈਂ ਨੋਟਿਸ ਲਿਆ ਵੀ ਮੇਰਾ ਬਿਆਨ ਕਿਹਨੇ ਲਾਇਆ ਇੱਥੇ।
ਇਹ ਉਹ ਕਿੱਥੇ ਹੈ ਜਿਹੜਾ ਇਹਦੇ ਖੰਡਨ ਚ ਬਿਆਨ ਲੱਗੇ?
ਬਿਆਨ ਨਹੀਂ ਜੀ ਲਾਇਆ, ਬਿਆਨ ਨਹੀਂ ਸੀ ਲਾਇਆ।
ਫਿਰ
ਮੈਂ ਵੈਸੇ ਨੋਟਿਸ ਲਿਆ।
ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਇਹ ਤਾਂ ਚਲੋ ਤੁਹਾਡੇ ਵੈਸੇ ਮੈਂ ਆਪਣੇ ਵੱਲੋਂ ਕੋਈ ਬਿਆਨ ਨਹੀਂ ਸੀ ਦਿੱਤਾ, ਇਹ ਮੈਂ ਕਹਿਣਾ, ਮੇਰੇ ਆਪਣੇ ਵੱਲੋਂ ਕੋਈ ਬਿਆਨ ਨਹੀਂ ਸੀ।
ਪੜ੍ਹ ਕੇ ਸੁਣਾ ਦੇ। ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪਿਛਲੇ ਅੱਠ ਸਾਲਾਂ ਤੋਂ ਲਟਕਦੇ ਆ ਰਹੇ ਇੱਕ ਧਾਰਮਿਕ ਮਾਮਲੇ 'ਚ ਮਾਫੀ ਲੈਣ ਮਾਫੀ ਦੇਣ ਦਾ ਲਿਆ ਗਿਆ ਫੈਸਲਾ ਦੂਰ ਦ੍ਰਿਸ਼ਟੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ। ਉਹ ਤਾਂ ਗਲਤ ਹੋਇਆ ਫੈਸਲਾ।
ਸਿੰਘ ਸਾਹਿਬ ਜੀ, ਮੈਂ ਜਦੋਂ ਇਹ ਮੈਂ
ਇਹ ਫੈਸਲਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਪਏ ਪਾੜੇ ਨੂੰ ਸਿਰਫ ਖਤਮ ਕਰਨ ਵਾਲਾ ਨਹੀਂ ਖਤਮ ਕਰਨ ਵਾਲਾ ਹੈ, ਸਗੋਂ ਇਸ ਫੈਸਲੇ ਨਾਲ ਸੂਬੇ 'ਚ ਅਜਿਹਾ ਮਾਹੌਲ ਬਣੇਗਾ, ਇਹਨਾਂ ਭਾਈਚਾਰਿਆਂ ਦੀਆਂ ਪਈਆਂ ਦੂਰੀਆਂ ਖਤਮ ਹੋਣਗੀਆਂ। ਯਾਦ ਰਹੇ, ਸੰਨ ਦੋ ਹਜ਼ਾਰ ਸੱਤ 'ਚ ਇੱਕ ਸਮਾਗਮ ਦੌਰਾਨ ਅੱਗੇ ਉਹ ਵੇਰਵਾ ਦਿੱਤਾ ਹੈਗਾ।
ਹਿਲਾਓ ਨਾ ਯਾਰ।
ਇਹ ਤੁਹਾਡਾ ਬਿਆਨ ਹੈ ਕਿ ਸਾਰਾ ਉਹ ਵੇਰਵਾ ਹੈਗਾ ਘਟਨਾ ਦਾ। ਲਾਭ ਸਿੰਘ ਸਿੱਧੂ ਕੋਈ ਪੱਤਰਕਾਰ ਹੈ, ਇਸ ਬਿਆਨ ਦਾ ਖੰਡਨ ਤੇਰੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲਿਆ।
ਲਾਭ ਸਿੰਘ ਲਾਭ ਸਿੰਘ ਸਿੱਧੂ ਮੈਂ ਨਵੇਂ ਤੇ ਪੁੱਛਿਆ ਵੀ ਤੈਨੂੰ ਮੈਂ ਕਦੋਂ ਬਿਆਨ ਦਿੱਤਾ ਇਹ? ਉਹਨੇ ਕਿਹਾ ਜੀ ਦਫ਼ਤਰੋਂ ਆ ਗਿਆ, ਚਲੋ ਚਲੋ ਰਹਿਣ ਦਿਓ ਜੀ, ਹੁਣ ਸਰ ਗਿਆ। ਮੈਂ ਬਲਕਿ ਉਹਨੂੰ ਕਿਹਾ ਸੀ ਵੀ ਕੰਡੈਮ ਕਰ ਮੇਰੇ ਵੱਲੋਂ, ਉਹਨੇ ਕਰਿਆ ਨਹੀਂ। ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਆਪਣੇ ਵੱਲੋਂ ਕੋਈ ਬਿਆਨ ਨਹੀਂ ਸੀ ਦਿੱਤਾ ਇਹ। ਇਹ ਮੈਂ ਤੁਹਾਨੂੰ ਹੈ ਜੀ ਨਹੀਂ, ਕੇਸ ਕੇਸ ਨਹੀਂ ਸਾਹਿਬ,
ਕੇਸ ਕੀਤਾ ਉਹਦੇ ਤੇ ਪੱਤਰਕਾਰ ਤੇ ਵੀ ਗਲਤ ਲਾਇਆ, ਕੋਈ ਕੇਸ ਕੀਤਾ, ਕੋਈ ਨੋਟਿਸ ਭੇਜਿਆ? ਜਦੋਂ ਸੁਖਬੀਰ ਸਿੰਘ ਨੇ ਆਪਣਾ ਕਬੂਲਨਾਮਾ ਕਬੂਲ ਕਰ ਲਿਆ ਕਿ ਉਹ ਫੈਸਲਾ ਦਬਾਅ ਅਧੀਨ ਹੋਇਆ, ਇਹ ਕਿਹਾ ਕਿ ਜਿਹਨੇ ਉਸ ਫੈਸਲੇ ਦੀ ਹਮਾਇਤ ਕੀਤੀ ਆ ਉਹ ਇੱਕ ਪਾਸੇ ਹੋ ਜਾਓ। ਤੁਸੀਂ ਫੈਸਲੇ ਦੀ ਹਮਾਇਤ ਕੀਤੀ ਆ, ਤੁਸੀਂ ਇੱਕ ਪਾਸੇ ਨਹੀਂ ਹੋ ਰਹੇ।
ਇਹ ਬਾਕੀ ਫੈਸਲੇ ਦੀ ਕਿਸੇ ਦੀ ਹਮਾਇਤ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਬਲੈਕ ਥੰਡਰ ਵਿੱਚ ਮੈਂ ਹੈ ਹੀ ਨਹੀਂ ਸੀ। ਉੱਨੀ ਜਨਵਰੀ ਨੂੰ ਬਰਨਾਲਾ ਸਰਕਾਰ ਦੇ ਇੱਕ ਵਜ਼ੀਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਸਾਥੀਆਂ ਨੇ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਘੇਰਾ ਪਾਇਆ ਅਤੇ ਹਵਾਈ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਤਕਰੀਬਨ ਦੋ ਸੌ ਰਾਉਂਡ ਚਲਾਏ, ਜਿਸ ਨਾਲ ਦੋ ਫੈਡਰੇਸ਼ਨ ਵਰਕਰ ਅਤੇ ਇੱਕ ਮੁਸਾਫਰ ਜ਼ਖਮੀ ਹੋ ਗਏ। ਚੰਦੂਮਾਜਰਾ ਦੇ ਹਮਾਇਤੀਆਂ ਨੇ ਅਖੰਡ ਪਾਠ ਵਿੱਚ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇਸ ਹਰਕਤ ਤੋਂ ਰੋਕ ਲਿਆ। ਤੁਸੀਂ ਕਿਵੇਂ ਕਹਿੰਦੇ ਹੋ ਕਿ ਮੈਂ ਹਾਜ਼ਰ ਨਹੀਂ ਸੀ?
ਸਿੰਘ ਸਾਹਿਬ, ਇੱਥੇ ਕਿੱਥੇ ਕਿਹਾ ਵੀ ਮੈਂ ਹਾਜ਼ਰ ਸੀ? ਮੈਂ ਫੇਰ ਕਹਿਣਾ, ਮੈਂ ਮੈਂ
ਉੱਨੀ ਜਨਵਰੀ ਉੱਨੀ ਜਨਵਰੀ ਨੂੰ ਫੇਰ ਦੁਬਾਰਾ ਥੱਲੇ ਫੈਡਰੇਸ਼ਨ ਧੜੇ ਵੱਲੋਂ, ਬਰਨਾਲਾ ਧੜੇ ਵੱਲੋਂ ਫੈਡਰੇਸ਼ਨ ਨਾਲ ਟੱਕਰ।
ਇਹ ਜੋ ਮਰਜ਼ੀ ਸੀ, ਪਰ ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਹੈ ਹੀ ਨਹੀਂ ਸੀ ਇੱਥੇ।
ਪਰ ਤੁਸੀਂ ਖੰਡਨ ਕਿਉਂ ਨਹੀਂ ਕੀਤਾ ਇਹਨਾਂ ਖਬਰਾਂ ਦਾ?
ਇਹ ਬਿਆਨ ਬਿਆਨ ਬਿਲਕੁਲ ਗਲਤ ਆਇਆ ਹੈ, ਮੈਂ ਆਇਆ ਹੀ ਨਹੀਂ ਸੀ ਇੱਥੇ,
ਤੁਸੀਂ ਖੰਡਨ ਕਿਉਂ ਨਹੀਂ ਕੀਤਾ? ਤੁਸੀਂ ਖੰਡਨ ਦਿਖਾਓ ਕਿੱਥੇ ਕੀਤਾ ਇਹਨਾਂ ਖਬਰਾਂ ਦਾ।
ਮੈਂ ਇੱਥੇ ਆਇਆ ਹੀ ਨਹੀਂ। ਮੈਂ ਇਹ ਨਹੀਂ ਗੱਲ ਕਹਿ ਸਕਦਾ, ਗੁਰੂ ਦੀ ਹਾਜ਼ਰੀ 'ਚ ਕਹਿ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਇੱਥੇ ਆਇਆ ਨਹੀਂ।
ਤੁਸੀਂ ਝੂਠ ਬੋਲਦੇ ਹੋ, ਤੁਸੀਂ ਝੂਠ ਬੋਲਦੇ ਹੋ। ਤੁਸੀਂ ਖੰਡਨ ਕਿੱਥੇ ਕੀਤਾ ਹੈ? ਖੰਡਨ ਦਿਖਾਓ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਇੱਥੇ ਬਿਲਕੁਲ ਨਹੀਂ ਸੀ ਆਇਆ।
ਸੰਗਤ ਨੂੰ ਸੰਗਤ ਨੂੰ ਬੇਨਤੀ ਹੈ ਕਿ ਸ਼ਾਂਤੀ ਰੱਖੀ ਜਾਏ, ਕਿਸੇ ਪ੍ਰਕਾਰ ਦਾ ਕੋਈ ਜੈਕਾਰੇ ਅੱਜ ਨਾ ਬੁਲਾਓ, ਕੋਈ ਨਾਅਰੇਬਾਜ਼ੀ ਬਿਲਕੁਲ ਨਾ ਕੀਤੀ ਜਾਏ। ਇਸੇ ਤਰ੍ਹਾਂ ਵੀ ਕੋਈ ਤਖਤ ਸਾਹਿਬ ਦੀ ਮਾਨ ਮਰਿਆਦਾ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ। ਜੇ ਇਹ ਖਬਰਾਂ ਝੂਠ ਨੇ, ਤੁਹਾਡਾ ਫਰਜ਼ ਬਣਦਾ ਸੀ, ਕਿਉਂਕਿ ਤੁਸੀਂ ਕੋਈ ਅਨਾੜੀ, ਕੋਈ ਅਨਪੜ੍ਹ ਲੀਡਰ ਨਹੀਂ, ਤੁਸੀਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੋ। ਜੇਕਰ ਤੁਹਾਡੇ ਬਾਰੇ ਇਹ ਖਬਰਾਂ ਲੱਗੀਆਂ ਤੇ ਤੁਹਾਨੂੰ ਇਹਦਾ ਖੰਡਨ ਕਰਨਾ ਚਾਹੀਦਾ ਸੀ, ਪਰ ਤੁਸੀਂ ਸਤਿਗੁਰਾਂ ਦੇ ਸਨਮੁਖ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ।
ਇਹ ਮੇਰੀ ਗਲਤੀ ਹੈ ਜੀ।
ਤੁਸੀਂ ਉੱਥੋਂ ਲੈ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਕਿ ਸੰਗਤ ਜੀ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉਸ ਦਿਨ। ਉੱਥੋਂ ਸ਼ੁਰੂ ਹੋ ਜਾਓ ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਸਾਰੀ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿੰਦਾ, ਮੈਂ ਉਸ ਦਿਨ ਬਿਲਕੁਲ ਨਹੀਂ ਸੀ।
ਉੱਥੇ ਚੱਲੋ, ਉੱਥੇ ਉਹ ਪਿੱਲਰ ਦੇ ਕੋਲ ਜਾਓ, ਉੱਥੇ ਬੋਲਦੇ ਬੋਲਦੇ ਸੰਗਤ ਨੂੰ ਦੱਸੋ ਤੇ ਖੋਲੋ ਨਾ, ਖੋਲੋ ਨਾ, ਰੱਸੀ ਖੋਲੋ ਨਾ।
ਇਹ ਜਿਹੜਾ ਬਿਆਨ ਲੱਗਿਆ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿੰਦਾ, ਸੰਗਤ ਦੀ ਹਾਜ਼ਰੀ 'ਚ ਕਹਿੰਦਾ, ਮੈਂ ਬਿਲਕੁਲ ਉਸ ਦਿਨ ਇੱਥੇ ਨਹੀਂ ਸੀ। ਇਹ ਬਿਆਨ ਮੇਰੇ ਵਿਰੁੱਧ ਜਾਣ ਕੇ ਲਾਇਆ। ਹਾਂ, ਇਹ ਮੇਰੀ ਗਲਤੀ ਹੈ। ਬਿਆਨ ਤੋਂ ਬਾਅਦ ਵੀ ਮੈਂ ਪਰ ਇਹਦਾ ਕੰਡੈਮ ਨਹੀਂ ਕੀਤਾ, ਇਹ ਮੇਰੀ ਗਲਤੀ ਆ, ਪਰ ਮੈਂ ਹੈ ਨਹੀਂ ਸੀ ਇੱਥੇ। ਸ਼ਰੇਆਮ ਇਹ ਬਿਆਨ ਗਲਤ ਹੈ।
ਠੀਕ ਹੈ।